ਇੱਕ SC ਭਾਈਚਾਰੇ ਦੇ ਲੜਕੇ ਦੇ ਵੱਲੋਂ general ਲੜਕੀ ਦੇ ਨਾਲ ਵਿਆਹ ਕਰਵਾਇਆ ਗਿਆ। ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸੀ। ਤਾਂ ਹੁਣ ਕੁੜੀ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਮੁੰਡੇ ਦੇ ਘਰ ਤੇ ਹਮਲਾ ਕੀਤਾ ਗਿਆ, ਸਮਾਨ ਦੀ ਭੰਨਤੋੜ ਕੀਤੀ ਗਈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਘਰ ਦੇ ਵਿੱਚ ਸਮਾਨ ਦੀ ਭੰਨਤੋੜ ਕੀਤੀ। ਇਸ ਗੱਲ ਦਾ ਖੁਲਾਸਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਦੇ ਜ਼ਰੀਏ ਕੀਤਾ ਗਿਆ। ਪਰਿਵਾਰ ਨੇ ਮੀਡੀਆ ਦੇ ਸਾਹਮਣੇ ਆ ਕੇ ਬਿਆਨ ਦਿੱਤੇ ਨੇ। ਹਲਕਾ ਮਲੋਟ ਦੇ ਪਿੰਡ ਈਨਾ ਖੇੜਾ ਦਾ ਪੂਰਾ ਮਾਮਲਾ ਹੈ। ਮੁੰਡਾ ਕੁੜੀ ਇਕੱਠੇ ਪੜ੍ਹਦੇ ਸੀ, ਦੋਵਾਂ ਨੇ ਇੱਕ ਹੋਣ ਦਾ ਫੈਸਲਾ ਕੀਤਾ। ਮਹੀਨਾ ਪਹਿਲਾਂ ਕੋਰਟ ਮੈਰਿਜ ਕਰਵਾ ਲਈ। ਉਦੋਂ ਤੋਂ ਹੀ ਕੁੜੀ ਦੇ ਪਰਿਵਾਰ ਵਾਲੇ ਮੁੰਡੇ ਦੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ। ਹੁਣ ਪਰਿਵਾਰ ਦੇ ਵੱਲੋਂ ਇੱਕ ਪੱਤਰ ਲਿਖ ਕੇ ਉੱਚ ਅਧਿਕਾਰੀਆਂ ਨੂੰ ਭੇਜਿਆ ਗਿਆ, ਨਾਲ ਦੀ ਨਾਲ ਇਨਸਾਫ ਦੀ ਮੰਗ ਕੀਤੀ ਗਈ। ਮਾਪਿਆਂ ਨੇ ਕਿਹਾ ਕਿ ਜੇ ਸਾਡੇ ਮੁੰਡੇ ਨੇ ਇਸ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਤਾਂ ਸਾਡਾ ਇਸ ਦੇ ਵਿੱਚ ਕੀ ਕਸੂਰ ਹੈ? ਦੋਵਾਂ ਨੇ ਰਜ਼ਾਮੰਦੀ ਦੇ ਨਾਲ ਵਿਆਹ ਕਰਵਾਇਆ, ਹੁਣ ਕੁੜੀ ਵਾਲੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ।
ਜੋ ਸੁਰਿੰਦਰ ਸਿੰਘ ਪਿੰਡ ਈਨਾ ਖੇੜਾ ਤੋਂ ਆਪਣੇ ਪਿੰਡ ਦੀ ਲੜਕੀ ਦੇ ਨਾਲ ਜੋ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਕੋਰਟ ਮੈਰਿਜ ਕਰਵਾਈ ਜੀ। ਤਾਂ ਉਸ ਮੱਦੇਨਜ਼ਰ ਚੱਲਦਿਆਂ ਸਾਨੂੰ ਇਹਨਾਂ ਨੇ 7 ਤਰੀਕ ਦੀ ਰਾਤ ਚੱਕਿਆ ਜੀ ਔਰ ਥਾਣੇ ਦੇ ਵਿੱਚ ਲਿਜਾ ਕੇ ਔਰ ਕੁੱਟਮਾਰ ਕਰੀ ਜੀ। ਔਰ ਜਦ 3-4 ਦਿਨ ਬਾਅਦ ਇਹਨਾਂ ਨੂੰ ਕੋਰਟ ਮੈਰਿਜ ਦੇ ਕਾਗਜ਼ ਮਿਲ ਗਏ ਜੀ, ਤਾਂ ਉਸ ਦੇ ਬਾਅਦ ਇਹਨਾਂ ਨੇ ਸਾਨੂੰ ਥਾਣੇ ਦੇ ਵਿੱਚੋਂ ਰਿਹਾ ਕੀਤਾ। ਔਰ ਉਸ ਦੇ ਬਾਅਦ ਪੁਲਿਸ ਨੇ ਜੋ ਕਾਰਵਾਈ, ਅਸੀਂ ਕਿਹਾ ਵੀ ਪੁਲਿਸ ਕਾਰਵਾਈ ਕਰ ਰਹੀ ਸੀ, ਪੁਲਿਸ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਔਰ ਸਾਡੇ ਮਾਮਾ ਜੀ ਜੋ ਕਿ ਮਲਕੀਤ ਸਿੰਘ ਪਿੰਡ ਈਨਾ ਖੇੜਾ ਦਾ, ਉਹਨਾਂ ਦੋਨਾਂ ਬ੍ਰਦਰ ਦਾ ਪਿੰਡ ਦੇ ਵਿੱਚੋਂ ਬਾਈਕਾਟ ਕੀਤਾ ਗਿਆ। ਹੁਣ ਪ੍ਰਸ਼ਾਸਨ ਵੱਲੋਂ ਇਹ ਬੇਨਤੀ ਕਰ ਰਹੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਔਰ ਸਾਡੇ ਘਰ ਬਾਹਰ ਦੇ ਵਿੱਚ ਜੋ ਵੀ ਭੰਨ ਤੋੜ ਕੀਤੀ ਗਈ, ਉਸ ਦੀ ਸਾਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਵੀ ਸਾਨੂੰ ਸਾਡਾ ਸਮਾਨ ਔਰ ਜੋ ਭੰਨ ਤੋੜ ਕੀਤੀ ਉਹ ਵਾਪਸ ਕਰਾਈ ਜਾਵੇ ਔਰ ਜੋ ਇਹਨਾਂ ਖਿਲਾਫ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਗੁਰਮੀਤ ਸਿੰਘ ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ ਆਪਣਾ?
ਈਨਾ ਖੇੜਾ ਪਿੰਡ ਹੈ ਜੀ।
ਕੀ ਗੱਲ ਬਣੀ ਹੈ?
ਸਰ, ਮੇਰੇ ਭਰਾ ਦਾ ਲੜਕਾ ਤੇ ਕੋਈ ਲੜਕੀ ਨਾਲ ਗੁਆਂਢ 'ਚ ਹੀ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਸ਼ਾਦੀ ਕਰ ਲਈ ਰਜਾਮੰਦੀ ਨਾਲ ਤੇ ਉਸ ਦੇ ਮੁਤਾਬਕ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰੀ ਜਾਂਦੇ। ਇਸ ਘਰ 'ਚੋਂ ਸਾਰਾ ਸਮਾਨ ਇਹਨਾਂ ਚੱਕ ਲਿਆ, ਤੋੜ ਫੋੜ ਕੀਤੀ ਹੈ, ਜਿਹਦੀਆਂ ਵੀ ਵੀਡੀਓ ਫੋਟੋਆਂ ਅਸੀਂ ਖਿੱਚਣ ਗਏ ਸੀਗੇ। ਕੱਲ੍ਹ ਮਹੀਨੇ ਬਾਅਦ ਘਰੇ ਗਏ ਆ ਤਾਂ ਫਿਰ ਸਾਡੇ ਗਲ ਵੀ ਪਏ ਜੀ ਤੇ ਸਾਡੇ ਪਿੰਡ ਦੇ ਮੁੰਡੇ ਕੁਛ ਛਡਾਉਣ ਆਏ ਆ, ਉਹਨਾਂ ਦੇ ਵੀ ਬਾਅਦ 'ਚ ਗਲ ਪਏ ਆ ਜੀ। ਇਹ ਜਿਹੜਾ ਵੀ ਸਪੋਰਟ ਕਰਦਾ ਉਹਨਾਂ ਨੂੰ ਵੀ ਦਬਾਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੀ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਘਰ ਦਵਾਇਆ ਜਾਵੇ, ਸਾਡਾ ਸਮਾਨ ਜਿਹੜਾ ਇਹਨਾਂ ਚੋਰੀ ਕੀਤਾ ਚੱਕਿਆ ਉਹ ਦਿੱਤਾ ਜਾਵੇ।
ਦੇਖੋ ਜੀ, ਇਹ ਜਿਹੜਾ ਮਾਮਲਾ ਹੈ, ਇਹ ਮਸਲਾ ਜਿਹੜਾ ਪਿੰਡ ਈਨਾ ਖੇੜਾ ਮਲੋਟ, ਥਾਣਾ ਸਦਰ ਮਲੋਟ ਦਾ ਹੈ। ਇਹ ਘਟਨਾ ਇਸ ਤਰ੍ਹਾਂ ਹੋਈ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਮਜ਼੍ਹਬੀ ਸਿੱਖ ਸ਼ਡਿਊਲ ਕਾਸਟ ਪਰਿਵਾਰ ਦੇ ਲੜਕੇ ਨੇ ਉੱਥੋਂ ਦੇ ਪਿੰਡ ਦੀ ਇੱਕ general ਜਾਤੀ ਦੀ ਲੜਕੀ ਨਾਲ ਜਿਹੜੀ ਹੈ ਕੋਰਟ ਮੈਰਿਜ ਕਰਵਾਈ ਸੀਗੀ। ਇਸ ਸਾਰੀ ਘਟਨਾ ਨੂੰ ਲੈ ਕੇ ਇਹ ਮਾਮਲਾ ਜਿਹੜਾ ਬਣਿਆ, ਮਾਮਲਾ ਇਸ ਤਰ੍ਹਾਂ ਬਣਿਆ ਕਿ ਇਸ ਪਰਿਵਾਰ ਨੂੰ ਜਿਹੜਾ ਉਹ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦਾ ਜਿਹੜਾ ਬਾਈਕਾਟ ਤੱਕ ਦੀ ਜਿਹੜੀ ਗੱਲ ਚੱਲੀ ਜਾ ਰਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ। ਸੋ ਇਹ ਬਹੁਤ ਮਾੜੀ ਤੇ ਗੈਰ ਸੰਵਿਧਾਨਿਕ ਗੱਲ ਹੈ। ਸੋ ਸੰਬੰਧਿਤ ਜਿਹੜਾ ਥਾਣਾ ਹੈ, ਮੇਰੀ ਗੱਲ ਹੋਈ ਹੈ। ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਲੜਕੀ ਨੇ, ਲੜਕੇ ਨੇ ਕੋਰਟ ਮੈਰਿਜ ਕਰਾਈ ਹੈ, ਸੇ ਇਸ ਮਜ਼੍ਹਬੀ ਸਿੱਖ ਪਰਿਵਾਰ ਨੂੰ ਪਿੰਡ ਦੇ ਵਿੱਚ ਨਾ ਵੜਨ ਦੇਣਾ ਜਾਂ ਬਾਈਕਾਟ ਦੀਆਂ ਜੋ ਗੱਲਾਂ ਚੱਲ ਰਹੀਆਂ, ਇਹਦੀ ਜਿਹੜੀ ਹੈ ਕੰਪਲੇਂਟ ਜਿਹੜੀ ਹੈ ਮਾਨਯੋਗ ਥਾਣੇ ਦੇ ਵਿੱਚ ਡੀਐਸਪੀ ਸਾਹਿਬ ਤੱਕ ਤੇ ਹੋਰ ਅਧਿਕਾਰੀਆਂ ਤੱਕ ਪਰਿਵਾਰ ਨੇ ਦੇਣ ਦੀ ਜਿਹੜੀ ਹੈ ਪਹੁੰਚ ਕੀਤੀ ਹੈ। ਸੋ ਕੰਪਲੇਂਟ ਪੈਂਡਿੰਗ ਹੈ। ਇਸ ਮਾਮਲੇ ਨੂੰ ਲੈ ਕੇ ਕਈਆਂ ਨਾਲ ਕੁੱਟਮਾਰ ਵੀ ਹੋਈ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ। ਪਿੰਡ ਦੇ ਵਿੱਚ ਬੜਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਇਸ ਪਰਿਵਾਰ ਨੂੰ ਰਹਿਣ ਨਹੀਂ ਦੇਣਾ। ਇਹ ਗੈਰ ਸੰਵਿਧਾਨਿਕ ਹੈ। ਮੈਂ ਮਾਨਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਫੌਰੀ ਤੌਰ ਤੇ ਸੰਬੰਧਿਤ ਥਾਣੇ ਨੂੰ ਇਹਦੀ ਜਿਹੜੀ ਹਦਾਇਤ ਕੀਤੀ ਜਾਵੇ, ਤੁਰੰਤ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਤੇ ਕੋਰਟ ਦੇ ਜੋ ਆਰਡਰ ਹੈ ਉਸ ਪਰਿਵਾਰ ਦੀ ਜਿਹੜੀ ਹੈ ਸਿਕਿਉਰਿਟੀ ਕੀਤੀ ਜਾਵੇ, ਉਹ ਜਿਹੜੀ ਮੈਰਿਜ ਹੋਈ ਹੈ ਉਸ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਪਿੰਡ ਦੇ ਵਿੱਚ ਇਹ ਜਿਹੜਾ ਬਾਈਕਾਟ ਹੈ, ਸ਼ਡਿਊਲ ਕਾਸਟ ਪਿੰਡ ਦੇ ਵਿੱਚ ਨਾ ਰਹਿਣ ਦੇਣਾ। ਘਰ ਨੂੰ ਜੋ ਤੋੜਿਆ ਗਿਆ, ਘਰ ਦੇ ਸ਼ੀਸ਼ੇ ਤੋੜੇ ਗਏ, ਸਾਰਾ ਸਮਾਨ ਤੱਕ ਚੱਕ ਕੇ ਲੈ ਕੇ ਜੋ ਉੱਥੋਂ ਜਿਹੜਾ ਖਾਲੀ ਕਰ ਦਿੱਤਾ ਗਿਆ ਇਸ ਪਰਿਵਾਰ ਦਾ ਘਰ। ਸੋ ਧਿਆਨ ਨਾਲ ਦੇਖ ਕੇ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ, ਇੱਥੋਂ ਜਿਹੜਾ ਇਹ ਮਾਮਲਾ ਜਿਹੜਾ ਸੋਸ਼ਲ ਬਾਈਕਾਟ ਦਾ, ਸ਼ਡਿਊਲ ਕਾਸਟ ਪਰਿਵਾਰ ਦੇ ਨਾਲ ਇਸ ਤਰ੍ਹਾਂ ਦੀ ਧੱਕੇਸ਼ਾਹੀ, ਤਾਨਾਸ਼ਾਹੀ, ਗੈਰ ਸੰਵਿਧਾਨਿਕ ਜਿਹੜੀ ਇਹ ਚੱਲ ਰਹੀ ਹੈ ਉੱਤੇ ਗੱਲ ਇਹ ਨਹੀਂ ਹੋਣ ਦਿੱਤੀ ਜਾਵੇਗੀ ਤੇ ਤੁਰੰਤ ਉਹ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਇਹ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ। ਬੜਾ ਸੈਂਸਿਟਿਵ ਮਾਮਲਾ, ਪਰਿਵਾਰ ਨੇ ਮੇਰੇ ਤੱਕ ਪਹੁੰਚ ਕੀਤੀ ਹੈ। ਮੈਂ ਭੀਮ ਕ੍ਰਾਂਤੀ ਸੰਸਥਾਪਕ ਹੋਣ ਦੇ ਨਾਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਨਾ ਕਿ ਤੁਹਾਨੂੰ ਹਰ ਤਰੀਕੇ ਨਾਲ ਕਾਨੂੰਨੀ ਤੌਰ ਤੇ ਇਨਸਾਫ ਮਿਲੇਗਾ। ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਪਲਾਨ ਕਰਨ ਦੀ ਲੋੜ ਨਹੀਂ ਹੈ। ਤੁਸੀਂ ਜਲਦ ਜਿਹੜਾ ਇਸ ਪਿੰਡ ਦੇ ਈਨਾ ਖੇੜਾ ਦੇ ਵਿੱਚ ਆਪਣੇ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਰਹਿ ਸਕਦੇ ਹੋ। ਮੈਂ ਉੱਥੋਂ ਦੀ ਲੋਕਲ ਪੁਲਿਸ ਨੂੰ ਵੀ ਬੇਨਤੀ ਕਰਦਾ, ਮੇਰੀ ਗੱਲ ਵੀ ਹੋਈ ਹੈ, ਬਹੁਤੀ ਜਿਹੜੀ ਹੈ ਵਧੀਆ ਗੱਲ ਜਿਹੜੀ ਉੱਥੋਂ ਦੀ ਪੁਲਿਸ ਵੱਲੋਂ ਕੋਈ ਆਈ ਨਹੀਂ ਹੈ ਰਿਪੋਰਟ। ਸੋ ਬਾਈਕਾਟ ਤੱਕ ਦੀ ਗੱਲਾਂ ਜਿਹੜੀਆਂ ਪੁਲਿਸ ਨੂੰ ਵੀ ਪਤਾ ਹੈ ਕਿ ਚੱਲ ਰਹੀਆਂ ਹੈਗੀਆਂ, ਕਿ ਮਹੀਨੇ ਤੱਕ ਤੋਂ ਇਹ ਪਰਿਵਾਰ ਜਿਹੜਾ ਆਪਣੇ ਘਰ ਦੇ ਵਿੱਚ ਨਹੀਂ ਰਹਿ ਰਿਹਾ। ਸੋ ਇਸ ਘਰ ਦੇ ਵਿੱਚ ਇਸ ਪਰਿਵਾਰ ਨੂੰ ਲੈ ਕੇ ਜਾਇਆ ਜਾਵੇ। ਇਹ ਜਿਹੜਾ ਮਲਕੀਤ ਸਿੰਘ ਹੈ, ਇਹ ਮਜਬੀ ਸਿੱਖ, ਇੱਕ ਗੁਰਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਵਿਚਾਰਾ ਦਰ ਦਰ ਦੀ ਠੋਕਰਾਂ ਖਾ ਰਿਹਾ। ਇਹਦੀਆਂ ਬੱਚੀਆਂ, ਇਹਦੀਆਂ ਲੜਕੀਆਂ ਨਾਲ ਜਿਹੜੀ ਮੇਰੀ ਗੱਲ ਹੋਈ ਸਾਰੀ ਉਹਨਾਂ ਨੇ ਮੈਨੂੰ ਦੱਸੀ ਹੈ ਤੇ ਮੈਂ ਉਮੀਦ ਕਰਾਂਗਾ ਪੁਲਿਸ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ, ਡੀਸੀ ਸਾਹਿਬ ਤੋਂ ਕਿ ਇਸ ਪਰਿਵਾਰ ਦਾ ਜਿਹੜਾ ਇਹ ਮਾਮਲਾ ਜਿਹੜਾ ਬਣਿਆ ਬਾਈਕਾਟ ਦਾ, ਪਿੰਡ ਦੇ ਵਿੱਚ ਨਾ ਰਹਿਣ ਦਾ, ਇਹਦੇ ਤੇ ਤੁਰੰਤ ਜਿਹੜੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਧੰਨਵਾਦ।